ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਆਪਣੇ ਭੈਣਾਂ ਲਈ ਫਿਰ ਇੱਕ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਲੈ ਕੇ ਜੀ। ਅੱਜ ਦੀ ਵੀਡੀਓ ਵਿੱਚ ਰਹਿਣ ਵਾਲੇ ਆ VELVET ਦੇ ਕੱਟ ਪੀਸ, ਜਿਹੜੇ VELVET ਦੇ ਤੁਹਾਨੂੰ ਕੱਟ ਪੀਸ ਮਿਲਣਗੇ ਜੀ। ਬਿਲਕੁਲ ਓਰੀਜਨਲ ਵਾਲੀ VELVET ਹੈ ਜੀ, RASIYA brand ਰਹਿਣ ਵਾਲਾ, ਚੈੱਕ ਕਰ ਸਕਦੇ ਹੋ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ ਤੇ ਜਿਹੜੀ VELVET ਮਿਲੂਗੀ ਨਾ, 9000 ਵਾਲੀ VELVET ਮਿਲਣੀ ਆ। ਤੁਸੀਂ ਚੈੱਕ ਦੇਖ ਸਕਦੇ ਹੋ, ਸਟੈਂਪ ਲੱਗੀ ਹੋਈ ਇਹਦੇ ਉੱਪਰ। ਸਾਰੇ ਪੀਸਾਂ ਉੱਪਰ ਤੁਹਾਨੂੰ 9000 ਲਿਖਿਆ ਮਿਲੂਗਾ ਜੀ। ਚੈੱਕ ਕਰੋ ਜੀ, ਚੈੱਕ ਕਰ ਸਕਦੇ ਹੋ, 9000 ਵਾਲੀ VELVET ਹੈ ਜੀ ਇਹ। ਨੰਬਰ ਤੁਸੀਂ ਦੇਖ ਸਕਦੇ ਹੋ ਇਹਦਾ, ਬਿਲਕੁਲ ਓਰੀਜਨਲ ਵਾਲੀ VELVET ਹੈ, RASIYA brand ਰਹੂਗਾ ਜੀ। ਪੀਸ ਰਹਿਣਗੇ 200 ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਤੇ ਜਿਹੜੀ ਕੱਟ ਰਹਿਣ ਵਾਲੀ ਆ, ਸਾਰੀ ਵੱਡੀ ਕੱਟ ਰਹਿਣ ਵਾਲੀ ਆ। ਕੋਈ ਤੁਹਾਨੂੰ ਮਿਲੂਗਾ 4.5, 4, 5 ਮੀਟਰ ਦੀ ਕੱਟ ਤੱਕ ਸਾਰੇ ਪੀਸ ਮਿਲਣ ਵਾਲੇ ਆ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਨੇਵੀ ਬਲੂ ਦੇ ਵਿੱਚ ਹੈ। ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪਲੇਨ ਬਾਟਮ ਵੀ ਤੁਸੀਂ ਇਹਦੇ ਨੇਵੀ ਬਲੂ ਲਗਾ ਸਕਦੇ ਹੋ ਜੀ। ਅਗਲਾ ਪੀਸ ਚੈੱਕ ਕਰੋ ਜੀ, ਇਹ ਬਲੈਕ ਬੇਸ ਦੇ ਵਿੱਚ ਹੈ, ਥੋੜਾ ਜਿਹਾ ਬਲੈਕ ਬੇਸ ਆਊਗਾ ਇਹਦਾ। ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ 4, 4.5 ਮੀਟਰ, ਸ਼ਾਇਦ 5 ਮੀਟਰ ਤੱਕ ਦੀ ਕੱਟ ਹੋਊਗੀ। 4 ਤੋਂ ਲੈ ਕੇ 4.5 ਜਾਂ 5 ਤੱਕ ਕੱਟ ਰਹਿਣ ਵਾਲੀ ਸਾਰੇ ਪੀਸਾਂ ਦੀ ਜੀ। ਪ੍ਰਿੰਟ ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ VELVET ਦੇ ਵਿੱਚ। ਜ਼ਿਆਦਾ ਇਹ 'ਚ ਡਾਰਕ ਕਲਰ ਨਹੀਂ ਆਉਂਦੇ, ਕਿਉਂਕਿ ਇਸ ਸਟੱਫ ਦੇ ਵਿੱਚ ਨਾ ਸ਼ਾਈਨ ਹੁੰਦੀ ਹੈ, ਬਹੁਤ ਸ਼ਾਈਨ ਹੁੰਦੀ ਹੈ। ਇਸ ਕਰਕੇ ਥੋੜੇ ਜਿਹੇ ਲਾਈਟ ਕਲਰ ਪਾਏ ਬੜੇ ਅੱਛੇ ਲੱਗਦੇ ਆ ਜੀ। ਇਹ ਥੋੜਾ ਜਿਹਾ ਸੋਬਰ ਜਿਹੇ ਕਲਰ, ਇੰਗਲਿਸ਼ ਕਲਰ ਜਿਹੜੇ ਹੁੰਦੇ ਨੇ, ਇਹ ਪਾਏ ਬਹੁਤ ਅੱਛੇ ਲੱਗਦੇ ਆ ਸ਼ਾਈਨਿੰਗ ਹੋਣ ਕਰਕੇ ਇਹਨਾਂ ਸਟੱਫ ਦੇ ਵਿੱਚ। ਤੇ ਜੇ ਆਪਾਂ ਡਾਰਕ ਕਲਰ ਲੈਂਦੇ ਆ ਇਹਦੇ ਵਿੱਚ, ਉਹ ਜ਼ਿਆਦਾ ਭੜਕੀਲਾਪਣ ਆ ਜਾਂਦਾ ਜੀ, ਕਿਉਂਕਿ ਸ਼ਾਈਨਿੰਗ ਹੈ ਨਾ ਇਸ ਸਟੱਫ ਦੇ ਵਿੱਚ ਬਹੁਤ ਜ਼ਿਆਦਾ। ਜਿਹੜੀ VELVET ਹੈ, RASIYA brand ਤੁਹਾਨੂੰ ਦੱਸਿਆ ਹੀ ਹੈ ਜੀ, RASIYA brand ਦੀ ਰਹੂਗੀ। 9000 ਵਾਲੀ VELVET ਹੈ, ਬਿਲਕੁਲ ਓਰੀਜਨਲ ਵਾਲੀ। ਤੇ ਇਹ ਵਾਲਾ ਪ੍ਰਿੰਟ ਦੇਖੋ ਜੀ, ਬੜਾ ਸਿੰਪਲ ਸੋਬਰ ਜਿਹਾ ਕਲਰ ਹੈ, ਠੀਕ ਹੈ ਜੀ। ਸਰਦਾਰੀ ਜਿਹੇ ਸੂਟ ਦੀ ਲੁੱਕ ਆਉਣੀ ਹੈ ਜੀ ਇਹ ਸੂਟ ਬਣ ਕੇ, ਬੜਾ ਪਿਆਰਾ ਜਿਹਾ ਸੂਟ ਬਣਨਾ। ਦੇਖੋ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਇਹ ਵੀ 4 ਤੋਂ ਲੈ ਕੇ ਜਾਂ 4.5 ਦੀ ਕੱਟ ਹੋ ਸਕਦੀ ਹੈ ਜੀ, ਤੇ ਜਾਂ ਫਿਰ ਇਹ 5 ਤੱਕ ਵੀ ਕੱਟ ਮਿਲ ਸਕਦੀ ਹੈ। ਠੀਕ ਹੈ ਜੀ। ਇਹ ਵਾਈਨ ਸ਼ੇਡ ਦੇ ਵਿੱਚ ਪ੍ਰਿੰਟ ਆ ਗਿਆ, ਇਹ ਵਾਈਨ ਸ਼ੇਡ ਦੇ ਵਿੱਚ ਹੈ। ਇਹਦੇ ਨਾਲ ਤੁਸੀਂ ਵਾਈਨ ਸ਼ੇਡ ਦੀ ਬਾਟਮ ਲਗਾ ਸਕਦੇ ਹੋ। ਇਹ ਸ਼ਰਟ ਪੀਸ ਰਹੂਗਾ ਜੀ, ਇਹ 2.5 ਮੀਟਰ ਦੀ ਕੱਟ 'ਚ ਸ਼ਰਟ ਪੀਸ ਰਹੂਗਾ। ਇਹਦੇ ਨਾਲ ਤੁਸੀਂ ਸਾਡੇ ਕੋਲ ਵਾਈਨ ਕਲਰ ਦੀ ਬਾਟਮ ਲੈ ਸਕਦੇ ਹੋ। ਬਾਟਮ ਦਾ ਕਲਰ ਥੋੜਾ ਡਿਫਰੈਂਟ ਆ ਰਿਹਾ ਕੈਮਰੇ 'ਚ, ਪਰ ਸੇਮ ਮੈਚਿੰਗ ਬਾਟਮ ਹੈ ਜੀ ਇਹਦੇ ਨਾਲ। ਇਹਨਾਂ ਸੇਮ ਮੈਚਿੰਗ ਬਾਟਮ ਆ ਦਵਾਂਗੇ ਤੁਹਾਨੂੰ। ਸ਼ਰਟ ਪੀਸ ਰਹੂਗਾ ਜੀ ਇਹ। ਚੈੱਕ ਕਰੋ, ਪ੍ਰਿੰਟ ਵਾਈਨ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪੀਸ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, 2.5 ਮੀਟਰ ਸ਼ਰਟ ਪੀਸ ਰਹਿਣ ਵਾਲਾ। ਦੇਖੋ, ਇੰਗਲਿਸ਼ ਕਲਰ ਆਉਣਗੇ ਸਾਰੇ, ਸ਼ਾਈਨਿੰਗ ਹੈ ਨਾ ਕਾਫੀ ਸਟੱਫ ਵਿੱਚ, ਸਾਰੇ ਇੰਗਲਿਸ਼ ਜਿਹੇ ਕਲਰ ਆਉਣਗੇ। ਐਦਾਂ ਦੀ ਤੁਸੀਂ ਇਹਦੇ ਨਾਲ ਵਾਈਨ ਕਲਰ ਦੀ ਬਾਟਮ ਲੈ ਸਕਦੇ ਹੋ ਜੀ। ਦੇਖ ਸਕਦੇ ਹੋ, ਇਹਦੇ ਨਾਲ ਤੁਸੀਂ ਵਾਈਨ ਕਲਰ ਦੀ ਬਾਟਮ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਸ਼ਰਟ ਪੀਸ ਰਹਿਣ ਵਾਲੀ ਹੈ ਜੀ। ਸ਼ਰਟ ਪੀਸ ਲੈਣੀ, ਬਾਟਮ ਜਿਹੜੀ ਨਾ ਡਿਟੋ ਮੈਚਿੰਗ ਆ ਜੀ, ਥੋੜਾ ਕੈਮਰੇ 'ਚ ਫਰਕ ਆ ਜਾਂਦਾ ਬਾਟਮ ਦਾ। ਤੁਹਾਨੂੰ ਬਾਟਮ ਜਿਹੜੀ ਲਗਾ ਰਹੇ ਆ ਅਸੀਂ, ਪਸ਼ਮੀਨੇ ਦੀ ਲਗਾ ਰਹੇ ਆ ਜੀ ਤੁਹਾਨੂੰ। 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਪਲੇਨ ਬਾਟਮ ਦੇ ਨਾਲ ਜੇਕਰ ਤੁਸੀਂ ਮੈਚਿੰਗ ਸੂਟ ਲੈ ਰਹੇ ਹੋ ਤੇ 800 ਦਾ ਤੁਹਾਨੂੰ ਸੂਟ ਪੈਣ ਵਾਲਾ ਜੀ। ਇਹ ਵਾਲਾ ਦੇਖੋ ਜੀ ਪ੍ਰਿੰਟ, ਇਹ ਵੀ 5 ਮੀਟਰ ਦੀ ਕੱਟ ਵਿੱਚ ਮਿਲੂਗਾ ਜੀ ਤੁਹਾਨੂੰ। ਪ੍ਰਿੰਟ ਦੇਖੋ, ਬੜਾ ਫੇਮਸ ਪ੍ਰਿੰਟ ਹੈ ਜੀ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵੀ ਪ੍ਰਿੰਟ ਬੜਾ ਪਿਆਰਾ। ਠੀਕ ਹੈ ਜੀ, ਤੁਹਾਨੂੰ ਪੂਰੀ 5 ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਸਟੱਫ ਪ੍ਰਿੰਟ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਸਭ ਦੇ ਉੱਪਰ RASIYA ਬ੍ਰਾਂਡ ਲਿਖਿਆ, 9000 ਲਿਖਿਆ ਮਿਲੂਗਾ ਤੁਹਾਨੂੰ VELVET. ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਤੁਹਾਨੂੰ 5 ਮੀਟਰ ਦੀ ਕੱਟ ਤੱਕ ਮਿਲਣ ਵਾਲਾ। 2.5 ਮੀਟਰ ਦੀ ਸ਼ਰਟ ਵੀ ਲੈ ਸਕਦੇ ਹੋ ਬਾਟਮ ਦੇ ਨਾਲ ਐਦਾਂ ਦੀ, ਇਹਦੇ ਨਾਲ ਗ੍ਰੀਨ ਜਿਹੀ ਬਾਟਮ ਲਗਾ ਕੇ ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ ਸਾਡੇ ਕੋਲੋਂ। ਡਾਰਕ ਬਾਟਮ ਲਗਾ ਕੇ ਇਦਾਂ ਦੀ ਮੈਚਿੰਗ ਸੂਟ ਬਾਟਮ ਵੀ ਲੈ ਸਕਦੇ ਹੋ ਇਹਦੇ ਨਾਲ। 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ, ਮੈਚਿੰਗ ਦੇ ਨਾਲ ਤੁਹਾਨੂੰ 800 ਦਾ ਸੂਟ ਪੈਣ ਵਾਲਾ ਜੀ। 5 ਮੀਟਰ ਵੀ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਹੈ ਜੀ, ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, ਚੈੱਕ ਕਰੋ। ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਹੋ ਜਾਂ ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਜੀ, ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਐਦਾਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਤੁਸੀਂ, ਚੈੱਕ ਕਰੋ। ਅਗਲਾ ਪੀਸ ਚੈੱਕ ਕਰੋ ਜੀ, ਇਹਦੇ ਨਾਲ ਤੁਸੀਂ ਪੀਚ ਕਲਰ ਦੀ ਬਾਟਮ ਲੈ ਸਕਦੇ ਹੋ। ਇਹ ਵੀ ਤੁਹਾਨੂੰ ਪੂਰਾ ਸੂਟ ਮਿਲੂਗਾ ਜੀ। 5, 4.5 ਦੀ ਕੱਟ ਤੱਕ ਤੁਸੀਂ ਲੈ ਸਕਦੇ ਹੋ, ਪਰ ਜੇਕਰ ਮੈਚਿੰਗ ਨਾਲ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਬਾਟਮ ਵੀ ਤੁਹਾਨੂੰ ਲਾ ਕੇ ਦਿਖਾਵਾਂਗੇ ਜੀ।
ਐਦਾਂ ਮੈਚਿੰਗ ਬਾਟਮ ਵੀ ਇਹਦੇ ਨਾਲ ਤੁਸੀਂ ਲੈ ਸਕਦੇ ਹੋ ਜੀ। ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਬੜਾ ਪਿਆਰਾ ਬਣਨਾ ਜੀ, ਬਹੁਤ ਪਿਆਰਾ ਬਣਨਾ ਆਲ ਓਵਰ ਸੂਟ। ਅਗਲਾ ਪੀਸ ਦੇਖੋ ਜੀ, ਇੰਗਲਿਸ਼ ਜੇ ਕਲਰ ਆਉਣਗੇ, ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, RASIYA ਬ੍ਰਾਂਡ ਰਹੂਗਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਫਰੋਜੀ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਵੀ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ 5 ਮੀਟਰ ਦੀ ਕੱਟ ਤੱਕ ਸੂਟ ਲੈ ਸਕਦੇ ਹੋ ਜੀ ਇਹ ਵਾਲੇ ਪ੍ਰਿੰਟ 'ਚ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ। ਸਾਰੇ ਪੀਸ VELVET ਦੇ ਰਹਿਣ ਵਾਲੇ ਆ, RASIYA ਬ੍ਰਾਂਡ ਦੀ VELVET ਰਹੂਗੀ, RASIYA ਬ੍ਰਾਂਡ ਦੀ VELVET ਰਹੂਗੀ ਜੀ। ਮੈਚਿੰਗ ਨਾਲ ਤੁਹਾਨੂੰ ਸੂਟ 800 ਦਾ ਪੈਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਇੰਗਲਿਸ਼ ਟੋਨ ਦੇ ਵਿੱਚ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਚੈੱਕ ਕਰੋ ਪ੍ਰਿੰਟ, ਬੜੀ ਸਰਦਾਰੀ ਲੁੱਕ ਵਾਲਾ ਸੂਟ ਹੈ, ਬਹੁਤ ਸਰਦਾਰੀ ਲੁੱਕ ਵਾਲਾ ਸੂਟ ਬਣਨ ਵਾਲਾ ਜੀ VELVET ਦਾ। ਇਹ ਵੀ ਤੁਹਾਨੂੰ ਕੱਟ ਮਿਲੂਗੀ 4, 4.5 ਤੱਕ ਕੱਟ ਮਿਲਣ ਵਾਲੀ ਆ। ਠੀਕ ਹੈ ਜੀ, 5 ਮੀਟਰ ਵੀ ਹੋ ਸਕਦਾ, ਪਰ 4 ਤੋਂ ਕੋਈ ਘੱਟ ਨਹੀਂ ਹੈਗਾ ਜੀ। ਦੇਖੋ ਇਹਦਾ ਪ੍ਰਿੰਟ ਕਲਰ, ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ ਜੀ। ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕੰਪਲੀਟ ਸੂਟ ਮਿਲਣ ਵਾਲਾ, VELVET ਦੇ ਪੀਸ ਰਹਿਣਗੇ। ਠੀਕ ਹੈ ਜੀ, VELVET ਦੇ ਪੀਸ ਰਹਿਣਗੇ, RASIYA ਬ੍ਰਾਂਡ ਰਹੂਗਾ, 200 ਰੁਪਏ ਪਰ ਮੀਟਰ ਰਹਿਣਗੇ ਪੀਸ, 5 ਮੀਟਰ ਦੀ ਕੱਟ ਵਿੱਚ ਮਿਲੂਗਾ ਜੀ। 2000 VELVET ਤੁਹਾਨੂੰ ਦੱਸਿਆ ਜੀ ਪਹਿਲਾਂ ਵੀ, 9000, ਸੌਰੀ 9000 VELVET ਹੈ ਜੀ। ਇਹ ਬਿਲਕੁਲ ਓਰੀਜਨਲ ਵਾਲੀ, ਬਿਲਕੁਲ ਓਰੀਜਨਲ ਵਾਲੀ VELVET ਹੈ। ਮਾਰਕੀਟ ਵਿੱਚ ਤੁਹਾਨੂੰ ਪਤਾ ਜਿਹਦੀ ਪ੍ਰਾਈਸ ਕੀ ਹੈ, ਬਹੁਤ ਜ਼ਿਆਦਾ ਪ੍ਰਾਈਸ ਇਹਨਾਂ ਸੂਟਾਂ ਦੀ। ਅਸੀਂ ਤੁਹਾਨੂੰ ਸਿਰਫ 1000 ਰੁਪਏ ਵਿੱਚ ਸੂਟ ਦੇ ਰਹੇ ਹਾਂ 5 ਮੀਟਰ ਦੀ ਕੱਟ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਨਿਊ ਜਿਹਾ ਕਲਰ ਹੈ, ਨਿਊ ਜਿਹਾ ਕਲਰ ਹੈ ਜੀ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਨਿਊ ਜਿਹਾ ਕਲਰ ਰਹਿਣ ਵਾਲਾ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ ਜੀ। 4 ਜਾਂ 4.5 ਜਾਂ 5 ਦੀ ਕੱਟ ਵਿੱਚ ਮਿਲਣ ਵਾਲਾ ਸੂਟ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਕਲਰ ਵੀ ਬੜਾ ਪਿਆਰਾ ਜਿਹਾ ਨਿਊ ਜੀ ਸ਼ੇਡ ਵਿੱਚ ਕਲਰ ਹੈ, ਸਾਰੇ ਇੰਗਲਿਸ਼ ਟੋਨ ਦੇ ਵਿੱਚ ਆਉਣਗੇ। ਅਗਲਾ ਦੇਖੋ, ਇਹ ਵੀ ਨਿਊ ਜਿਹਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਪ੍ਰਿੰਟ, ਇਹ ਵੀ 5 ਮੀਟਰ ਦੀ ਕੱਟ ਤੱਕ ਤੁਹਾਨੂੰ ਮਿਲਣ ਵਾਲੇ ਸੂਟ ਹੈ ਜੀ। 5 ਮੀਟਰ ਦੀ ਕੱਟ ਤੱਕ ਸੂਟ ਮਿਲਣ ਵਾਲਾ ਜੀ ਤੁਹਾਨੂੰ ਇਹ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜੇ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਮੇਰੀ ਭੈਣ ਨੂੰ, ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਸਕਰੀਨ ਉੱਪਰ ਅਸੀਂ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ, ਕਿਉਂਕਿ ਫਿਰ ਜਿਹੜੇ ਸਾਡੇ ਕੋਲ ਪੀਸ ਹੈ, ਤੁਸੀਂ ਲੇਟ ਹੁੰਦੇ ਹੋ ਵੀਡੀਓ ਦੇਖਣ ਤੋਂ। ਸਾਡੇ ਕੋਲ ਜਿਹੜੇ ਪੀਸ ਹੈ ਜੀ, ਉਹ ਉਦੋਂ ਤੱਕ ਫਿਨਿਸ਼ ਹੋ ਜਾਂਦੇ ਆ ਜੀ, ਕਲਰ ਫਿਨਿਸ਼ ਹੋਏ ਤੁਹਾਡੇ ਪਸੰਦ ਦੇ। ਤਾਂ ਤੁਸੀਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਸਾਡੀ ਵੀਡੀਓ ਦੇਖਣ ਨੂੰ ਮਿਲੇ। ਸਵੇਰ ਸਾਡੀ ਵੀਡੀਓ 9 ਤੋਂ 10 ਦੇ ਵਿਚਕਾਰ ਆਉਂਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।